ਆਪਾਂ ਇਹ ਆਹ ਦੇਖ ਲਓ, ਹੁਣ ਤੁਹਾਨੂੰ ਵੀ ਝੋਟੀ ਦੱਸਦੀ ਹੋਊਗੀ ਵੀ ਯਾਰ ਤੀਜੇ ਸੂਏ ਵਾਸਤੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹਰਦੀਪ ਕੋਲੇ ਪਹੁੰਚੇ ਹੋਏ ਆ ਪਿੰਡ ਢੈਪੀ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਤੁਹਾਡੀ ਭਾਲ ਖਤਮ ਕਰਨ ਵਾਸਤੇ ਆਏ ਆ। ਨੀਲੀ ਰਾਵੀ ਦੀ ਮੱਝ ਦੀ ਮੇਨ ਵੀਡੀਓ ਰਹੂਗੀ। ਬਹੁਤ ਜ਼ਿਆਦਾ ਚੰਗੀ ਮੱਝ ਆ, ਚੰਗੇ ਦੁੱਧ ਰਿਕਾਰਡ ਵਾਲੀ ਆ। ਸਾਰੀਆਂ ਨਿਸ਼ਾਨੀਆਂ ਵੀ ਪੂਰੀਆਂ ਕਰਦੀ ਆ, ਪਰ ਨਾ ਜਿਹੜੇ ਬਾਈ ਦੇ ਘਰੇ ਪਸ਼ੂ ਰੱਖੇ ਹੋਏ ਆ, ਆਪਾਂ ਉਹਨਾਂ ਤੇ ਵੀ ਇੱਕ ਵਾਰੀ ਝਲਕ ਮਰਵਾ ਦਈਏ ਤੁਹਾਨੂੰ। ਇੱਧਰਲੇ ਪਾਸੇ ਜਿਹੜੇ ਹੈਗੇ ਨੇ, ਇਹ ਬਾਈ ਦੇ ਘਰੇ ਪਸ਼ੂ ਰੱਖੇ ਹੋਏ ਆ। ਪਰ ਜਿਹੜੀ ਆਪਾਂ ਇੱਕ ਤੁਹਾਨੂੰ ਮੱਝ ਦਿਖਾਈ ਆ ਨਾ ਨੀਲੀ ਰਾਵੀ ਦੀ ਪਹਿਲਾਂ, ਤੇ ਉਸੇ ਦੀ ਇੱਕ ਉਹ ਧੀ ਆ ਗਈ ਜਿਹੜੀ ਸਾਹਮਣੇ ਤੁਹਾਨੂੰ ਦਿਖਾਈ ਦੇਈ ਜਾਂਦੀ ਨਾ, ਉਹ ਵੀ ਉਸੇ ਮੱਝ ਦੀ ਧੀ ਆ। ਤੇ ਇਹ ਇੰਨੇ ਕੁ ਪਸ਼ੂ ਘਰੇ ਆ ਗਏ। ਬਾਕੀ ਇਸ ਝੋਟੀ ਦੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ। ਜਿੰਨੀ ਕੁ ਗੱਲਾਂ ਬਾਤਾਂ ਅਸੀਂ ਕੀਤੀਆਂ ਬਾਈ ਹਰਦੀਪ ਨਾਲ ਨਾ, ਵੀ ਬਾਈ ਕਹਿੰਦਾ ਵੀ ਬਹੁਤ ਜ਼ਿਆਦਾ ਚੰਗੇ ਰਿਕਾਰਡ ਵਾਲੀ ਮੱਝ ਰਹੂਗੀ। ਬਾਕੀ ਤਾਂ ਤੁਸੀਂ ਦੱਸੋਗੇ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਇਹ ਮੱਝ ਕਿਵੇਂ ਲੱਗੀ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਹਰਦੀਪ, ਜੇ ਆਪਾਂ ਹੁਣ ਗੱਲ ਕਰ ਲਈਏ ਹਨਾ, ਨਾਮ ਤਾਂ ਹਰਦੀਪ ਹੀ ਆ ਗਿਆ।
ਹਾਂਜੀ, ਹਾਂ।
ਜਿੱਥੇ ਆਪਾਂ ਖੜੇ ਆ ਅੱਜ, ਇਸ ਮੱਝ ਦੀ ਕਹਾਣੀ ਦੱਸਣੀ ਆਪਾਂ, ਸਾਰੀ ਡਿਟੇਲ ਦੇਣੀ।
ਹਾਂਜੀ, ਠੀਕ ਹੈ ਜੀ, ਠੀਕ।
ਪਹਿਲਾਂ ਦੱਸ ਦਈਏ ਆਪਾਂ ਵੀ ਅੱਜ ਆਪਾਂ ਜਿੱਥੇ ਖੜੇ ਆ ਉਹ ਕਿਹਦਾ ਘਰ?
ਇਹ ਆਪਣੇ ਮਿੱਤਰ ਦਾ ਹੀ ਘਰ ਆ ਜੀ।
ਠੀਕ ਹੈ।
ਜਿੱਥੇ ਖੜੇ ਆਂਗੇ। ਉਹ ਗਏ ਹੋਏ, ਮੁੰਡੇ ਦਾ ਪੇਪਰ ਆ ਤੇ ਉਹਦਾ ਫਾਦਰ ਉੱਥੇ ਗਿਆ ਹੋਇਆ ਕਿਤੇ ਕੰਮ ਬਾਹਰ ਖੇਤੀਬਾੜੀ ਦੇ।
ਠੀਕ ਹੈ ਜੀ।
ਤੇ ਉਹ ਮੈਨੂੰ ਫੋਨ ਕਰਤਾ ਸੀਗਾ ਉਹ ਘਰੇ
ਵੀ ਡਿਟੇਲ ਭਾਈ ਤੂੰ ਸਾਂਝੀ ਕਰ।
ਹਾਂ।
ਠੀਕ ਆ।
ਇਹਦੀ ਡਿਟੇਲ ਹੈਗੀ, ਇਹਦੀ ਨਾਨੀ ਹੈਗੀ ਸੀ ਇਹਨਾਂ ਕੋਲੇ ਪਹਿਲਾਂ, ਪੁਰਾਣੀ ਰੱਖੀ ਹੋਈ ਸੀ।
ਠੀਕ ਹੈ।
ਤੇ ਉਹਦੇ ਗਾਹਾਂ ਜਿਹੜੀ ਉਹ 'ਚੋਂ ਇਹਦੀ ਮਾਂ ਆਈ ਸੀ, ਉਹ ਨਾਭੇ ਦੇ ਸੀਮਨ ਦੀ ਸੀ।
ਅੱਛਾ, ਇਹਦੀ ਮਾਂ ਨਾਭੇ ਦੇ ਸੀਮਨ।
ਹਾਂ ਜੀ, ਉਹਦੀ ਨਾਨੀ ਥੱਲੇ ਵੀ ਹੈਗੇ ਸੀ 16 ਕਿਲੋ ਦੁੱਧ ਸੀ। ਇਹਦੀ ਮਾਂ ਥੱਲੇ ਵੀ 16 ਕਿਲੋ ਹੀ ਸੀ।
ਅੱਛਾ, 16।
ਵੀ ਉਹ ਸੀਮਨ ਦਾ ਨਹੀਂ ਪਤਾ ਵੀ ਨਾਭੇ ਦਾ ਆਮ ਨਾਰਮਲ ਸੀਮਨ ਸੀਗੀ।
ਠੀਕ ਹੈ।
ਹੁਣ ਇਹ ਜਿਹੜੀ ਆਪ ਆ, ਇਹ ਕੋਹੀਨੂਰ ਦੀ ਹੈ ਜੀ, ਚੂੜ ਚੱਕ ਵਾਲੇ।
ਚੂੜ ਚੱਕ ਵਾਲੇ ਕੋਹੇ ਨੂਰ ਦੀ ਆ।
ਇਹਦੀ ਜਿਹੜੀ ਇਹ ਧੀ ਆਈ ਸੀਗੀ, ਉਹ ਵੀ ਇਹਨਾਂ ਨੇ ਕੋਈ ਬਾਹਲੀ ਉਹ ਨਹੀਂ ਕਰਦੇ ਵੀ ਸੀਮਨ ਦਾ ਉਹ ਕੰਮ ਨਹੀਂ ਕਰਦੇ ਵੀ ਉਦੋਂ ਇਹ ਵੀ ਮੈਂ ਕਹਿ ਕੇ ਭਰਵਾਤਾ ਸੀਗਾ ਜੀ।
ਅੱਛਾ।
ਇਹ ਮਾਰ ਕੱਟੀ ਆਈ ਹੈ, ਉਹ ਵੀ ਦੇਖ ਲਿਓ ਤੁਸੀਂ, ਉਹ ਵੀ ਆਮ ਨੀਲੀਆਂ ਅੱਖਾਂ ਆ ਗਈਆਂ ਤੇ ਮੋਰਾ ਦੀ ਭਰਾਤਾ ਸੀਗਾ।
ਮੋਰਾ ਦੀ ਭਰਾਤਾ ਸੀਗਾ। ਹੁਣ ਸੂਆ ਇਹ ਕਿੰਨਵਾਂ?
ਇਹ ਸੂਆ ਤੀਜਾ ਸੂ ਰਹੀ ਹੈ।
ਠੀਕ ਹੈ।
ਦੂਜੇ ਸੂਏ ਨੇ 17 ਕਿਲੋ ਦੁੱਧ ਦਿੱਤਾ ਜੀ।
ਦੂਜੇ ਸੂਏ 17 ਕਿਲੋ ਦੁੱਧ ਜਮਾ।
ਹਾਂ, ਜਮਾ ਕੰਡੇ ਵਾਲਾ ਦੁੱਧ ਦਿੱਤਾ ਗਾ।
ਠੀਕ ਹੈ।
ਕੋਈ ਉਹ ਨਹੀਂ ਇਹਦੇ 'ਚ।
ਸੇਵਾ?
ਵੀ ਆਮ ਸੇਵਾ ਗਈ, ਕੋਈ ਖੰਡਾ ਚੂਰੀ ਨਹੀਂ ਹੈਗੀ ਇੱਥੇ ਜੀ।
ਹਾਂ।
ਕੋਈ ਕਾਰਗਿਲ ਫੀਡ ਨਹੀਂ, ਸਰੋਂ ਦੀ ਖਲ, ਚਿੱਟਾ ਦਾਣਾ ਜਿਹੜਾ ਜੌਆਂ ਦਾ ਆਮ ਪਾਉਣੇ ਆਗੇ, ਸਾਰਾ ਉਹ ਨਾਰਮਲ ਚੀਜ਼ ਚੱਲਦੀ ਹੈ ਨਾ।
ਹਾਂ, ਨਾਰਮਲ ਤੇ 17 ਦਿੱਤਾ ਹੋਇਆ।
ਹਾਂ, ਜਮਾ ਨਾਰਮਲ ਤੇ।
ਠੀਕ ਹੈ, ਤੇ ਜਿਹੜਾ ਇਹਦੇ ਹੁਣ ਲੱਗਿਆ ਸੀਮਨ, ਉਹ ਕਿਹੜਾ ਲੱਗਿਆ ਵੀਰੇ?
ਹੁਣ ਵੀ ਇਹਦੇ ਕੋਈ ਆਇਆ ਨੀਲੀ ਰਾਵੀ ਦੇ ਲੱਗਿਆ ਹੋਇਆ ਜੀ।
ਅੱਛਾ।
ਐ ਨਹੀਂ ਪਤਾ ਵੀ ਕਿਹੜਾ ਲਾਇਆ ਉਹਨਾਂ ਨੇ।
ਕਿਹੜਾ ਲਾਇਆ।
ਹਾਂ।
ਅੱਛਾ, ਆਪਾਂ ਖੜੀ ਮੱਝ ਦਿਖਾਉਣੀ ਆ ਹਨਾ ਹਰਦੀਪ?
ਹਾਂਜੀ।
ਵੀ ਹੁਣ ਤੈਨੂੰ ਆਸ ਕਿਵੇਂ ਆ ਵੀ ਤੀਜੇ ਸੂਏ ਵਾਸਤੇ ਜਮਾ ਡੱਬੇ ਜਿਹੜੇ ਨੇ ਲਾ ਦੇਣੇ ਆ ਦੁੱਧ ਵਾਲੇ?
ਜਮਾ ਹੁਣ ਐ ਲੱਗ ਰਿਹਾ ਵੀ ਜਿਵੇਂ 18 ਨਹੀਂ ਚੱਲ ਆਪਾਂ 19, 18 19 ਲੀਟਰ ਜਮਾ ਕੰਡੇ ਵਾਲਾ ਦੁੱਧ ਦੇਊਗੀ। ਇੱਕ ਤਾਂ ਡੱਬੇ ਮਾਰਨਾ, ਡੱਬੇ ਮਾਰਨਾ ਹੁੰਦਾ ਗਾ ਜੀ, ਉਹ ਤਾਂ 18 ਦਾ ਮਾਰ ਲਓ, ਝੱਗ ਝੁੱਗ ਵਾਲਾ ਆ ਜਾਂਦਾ ਗਾ ਜਮਾ ਕੰਡੇ ਵਾਲਾ।
ਝੱਗ ਝੁੱਗ ਵਾਲਾ ਜਿਹਾ ਹੋ ਜਾਂਦਾ। ਹਾਂ,
18 ਕਿਲੋ ਦੁੱਧ ਦੀ ਆਸ ਹੈਗੀ ਆ ਜੀ।
18 ਕਿਲੋ ਦੁੱਧ ਦੀ ਆਸ ਤਾਂ ਹੈਗੀ ਆ ਨਾ।
ਹਾਂ ਜਮਾ।
ਪਹਿਲਾਂ ਮਾਤਾ ਵੀ ਗੱਲਾਂ ਕੀਤੀਆਂ ਸੀ ਮਾਤਾ ਨਾਲ, ਮਾਤਾ ਕਹਿੰਦੀ ਵੀ ਮਤਲਬ ਸਾਡੇ ਤਾਂ ਦੇਖ ਅਸੀਂ ਚੋਣੀਆਂ।
ਵੀ ਉਹ ਆਪਾਂ ਗੱਪ ਨਹੀਂ ਮਾਰਦੇ ਹੈਗੇ ਵੀ 20 ਦੇ ਦੂ ਜਾਂ 22 ਦੇ ਦੂ 23 ਦੇ, ਉਹ ਗਾਹਾਂ ਅਗਲੇ ਦੀ ਸਾਂਭ ਸੰਭਾਲ ਤੇ ਆ ਗਈ।
ਠੀਕ ਆ, ਭਲਾ ਦੇ ਭਲਾ 20 ਦੇਵੇ।
ਦੇ 20, ਉਹ ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ, ਤੇ ਪਰ
ਉਹ ਆਪਾਂ ਸਾਂਭ ਸੰਭਾਲ ਦੱਸਤੀ ਵੀ ਇੰਨੀ ਕੁ ਸਾਂਭ ਸੰਭਾਲ ਆ ਵੀ ਇਹਨਾਂ ਦੇ ਸਾਰਾ ਕੁਛ ਜਿਵੇਂ ਵੀ ਨਾਰਮਲ ਆਗਾ, ਜਾਂ ਖੇਤੀ ਕਣੀ ਜ਼ਿਆਦੇ ਆ ਜੀ।
ਠੀਕ ਹੈ, ਖੇਤੀ ਕਰਨੀ ਮਾਤਾ ਕਹਿੰਦੀ ਨਾ ਸਾਡੇ ਵੱਧ ਧਿਆਨ ਖੇਤੀ ਕਰਨੀ ਦਿੰਦੇ ਆ, ਤੇ ਪਰ ਜਿਹੜੀ ਹੈਗੀ ਵੀ ਚਵਾਈ ਚਬੂਈ ਤਾਂ ਅਸੀਂ ਆਪ ਹੀ ਕਰਦੇ ਆ।
ਹਾਂ
ਠੀਕ, ਹਾਂ, ਬੁੜੀਆਂ ਹੀ ਕਰਦੀਆਂ ਚਵਾਈ।
ਹਾਂ, ਚਵਾਈ ਇਹਨਾਂ ਦੇ ਆਪ ਹੀ ਕਰਦੇ ਨੇ, ਕੋਈ ਉਹ ਨਹੀਂ। ਹਾਂ ਜੀ,
ਆ ਦੇਖੋ ਮਿੱਤਰੋ, ਤੁਹਾਨੂੰ ਮੈਂ ਦੱਸਾਂ ਗੱਲ, ਦੇਖਿਓ ਹੁਣ ਤੁਸੀਂ, ਠੰਡੀ ਸੀਲ ਪੂਰੀ ਆ, ਮੂੰਹ ਦੀ ਚੈੱਕ ਕਰ ਲਓ, ਦੋਨੇ ਅੱਖਾਂ, ਮੱਥੇ 'ਚ ਬੱਲ ਤੇ ਨੱਕ ਤੇ ਵੀ ਥੋੜਾ ਜਿਹਾ ਚਿੱਟਾਪਣ, ਚਾਰੇ ਪੈਰ ਚਿੱਟੇ ਆ ਗਏ। ਤੇ ਲੇਵੇ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਹਜੇ ਇਹ ਘੱਟੋ ਘੱਟ ਹਰਦੀਪ ਹਫਤਾ ਲੈ ਜੂਗੀ।
ਹਫ਼ਤੇ ਤੋਂ ਵੱਧ ਹੀ ਲੈ ਜੀ, ਦੋ
ਅੱਛਾ, ਇੱਧਰ ਕਰੀ ਮਾੜਾ ਜਿਹਾ, ਦੇਖਿਓ ਹੁਣ ਪੂਛ ਪਾਛ ਵੀ ਜਿਹੜੀ ਹੈਗੀ, ਮਗਰਲੇ ਥਣ ਜਿਹੜੀ ਗੈਪ ਗੂਪ ਆ ਨਾ ਜਿਹੜਾ, ਉਹ ਪੂਰਾ ਚੰਗਾ ਗੈਪ ਲੱਗਿਆ ਹੋਇਆ ਲੇਵੇ ਨੂੰ। ਇਹ ਲੈ ਜਾ ਕਰਾਂ, ਲੈ ਵੀ ਆਹ ਦੇਖ ਲਓ, ਹਜੇ ਤਾਂ ਨਾ ਘੱਟੋ ਘੱਟ ਵੀ 6-7 ਦਿਨ ਮੈਂ ਕਹਿੰਦਾ ਪੋਲੇ ਹੱਥ ਨਹੀਂ ਲੈ ਜੂ।
ਮੌਜ ਨਾਲ ਹੀ ਕੱਢੋ ਜੀ।
ਖੋਲੀ ਹਰਦੀਪ।
2 ਤਰੀਕ 2 ਨੂੰ ਤਾਂ ਦਿਨ ਪੂਰੇ ਹੀ ਹੋਣਗੇ ਇਹਦੀ, 2 ਨੂੰ।
ਅੱਛਾ, ਇੱਕ ਨੂੰ ਕਿ ਦੋ ਨੂੰ? 2 ਤਰੀਕ ਨੂੰ ਦਿਨ ਪੂਰੇ ਹੋਣੇ ਆ ਇਸ ਨੀਲੀ ਰਾਵੀ ਮੱਝ ਦੇ। ਪਰ ਜਿਹੜਾ ਬੰਦਾ ਕੋਈ ਲੈ ਗਿਆ, ਮੈਂ ਕਹਿੰਦਾ ਵੀ ਨਾਲੇ ਤਾਂ ਉਹ ਬਰੀਡ ਚੰਗੀ ਪੈਦਾ ਕਰ ਲੂਗਾ ਆਪਦੇ ਘਰੇ। ਤੇ ਆਹ ਦੇਖ ਲਓ ਲੇਵੇ ਦੀ ਕੁਆਲਿਟੀ ਨਾ ਜਿਹੜੀ, ਲੇਵੇ ਵਾਲੇ ਪਾਸੋਂ ਤਾਂ ਬਹੁਤ ਸੋਹਣੀ ਆ, ਥਣ ਲੇਵਾ ਜਿਹੜਾ ਹੈਗਾ ਚੰਗਾ ਲੱਗਿਆ ਹੋਇਆ। ਇੱਧਰ ਲੈ ਜਾ, ਧੁੱਪੇ ਜੇ ਬਾਹਰ ਕੱਢ ਲਾ। ਲੈ ਵੀ ਆਪਾਂ ਇੱਕ ਗੱਲ ਤਾਂ ਮੰਨ ਸਕਦੇ ਆ, ਜਿਵੇਂ ਲੰਮੀ ਲੈ ਜਾ ਹਰਦੀਪ, ਕੋਈ ਗੱਲ ਨਹੀਂ, ਲੈ ਜਾ ਤੋਰ ਕੇ ਦਿਖਾ ਦੇ। ਦੁੱਧ ਜਿਹੜਾ ਹੈਗਾ ਨਾ ਇਹਨੂੰ ਪਾਉਣਾ ਚਾਹੀਦਾ। ਮਾਤਾ ਨੇ ਮੈਨੂੰ ਕਿਹਾ ਵੀ ਪੁੱਤ ਅਸੀਂ ਕੋਈ ਗੱਪ ਨਹੀਂ ਮਾਰਦੇ, ਵੀ ਅਸੀਂ 17 ਤਾਂ ਚੋਏ ਹੀ ਚੋਇਆ, ਤੂੰ ਮੰਨੇ ਚਾਹੇ ਨਾ ਮੰਨੇ, ਠੀਕ ਆ ਹਨਾ। ਆਪਾਂ ਇਹ ਆਹ ਦੇਖ ਲਓ, ਹੁਣ ਤੁਹਾਨੂੰ ਵੀ ਝੋਟੀ ਦੱਸਦੀ ਹੋਊਗੀ ਵੀ ਯਾਰ ਤੀਜੇ ਸੂਏ ਵਾਸਤੇ ਚੰਗਾ ਦੁੱਧ ਪਾਊਗੀ, ਆਪਾਂ ਨੂੰ ਆਸ ਹੀ ਹੁੰਦੀ ਆ, ਠੀਕ ਆ ਨਾ। ਪਰ ਮੈਂ ਤੈਨੂੰ ਦੱਸਦਾ ਗੱਲ ਵੀ ਜਿਵੇਂ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਉਹ ਵੀ ਪੂਰੀਆਂ ਕਰਦੀ ਆ। ਮਧਰੀ ਗੋਡੀ ਲੈ ਹੁਣ ਲੇਵੇ ਲੂਵੇ ਵਾਲੇ ਪਾਸੋਂ ਤਾਂ ਭਰਾਵਾ ਚੰਗੀ ਆ ਤੇਰੀ ਮੱਝ, ਮੈਂ ਤੈਨੂੰ ਦੱਸਾਂ ਗੱਲ। ਇਹ ਆ ਦੇਖੋ ਮੂਹਰਲੇ ਥਣ ਵੀ ਚੰਗੇ ਆ। ਲੈ ਹੁਣ ਦੇਖੋ ਤੁਸੀਂ, ਲੈ ਆ ਦੇਖੋ, ਕਹਿੰਦੀ ਮੈਂ ਲੇਵਾ ਮੈਂ ਦਿਖਾਉਣੀ ਆ। ਇਹ ਚੰਗੀ ਆ ਯਾਰ ਜਿੰਨੀ ਕੁ ਹੈਗੀ ਆ। ਹਰਦੀਪ ਫਿਰ ਮੰਨ ਕੇ ਚੱਲ ਬੰਨ੍ਹ ਦੇ, ਕੋਈ ਗੱਲ ਨਹੀਂ। ਅੱਛਾ ਹਰਦੀਪ, ਜਿਵੇਂ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ, ਰੇਟ ਇਹਦਾ ਹੁਣ ਮਤਲਬ ਪਰਿਵਾਰ ਨਾਲ ਕੀ ਰੱਖਿਆ ਪਰਿਵਾਰ?
ਹਾਂ ਜੀ, ਰੇਟ ਦੀ ਮੈਂ ਪਰਿਵਾਰ ਨਾਲ ਗੱਲ ਕਰੀ ਸੀ, ਦੱਸਿਆ ਸੀ ਆਪਾਂ ਨੂੰ।
ਠੀਕ ਹੈ,
ਇੱਕ ਤਾਂ ਇਹ ਵੀ ਹਫ਼ਤੇ ਤੋਂ ਵੱਧ ਕੱਚੀ ਆ ਹਜੇ, ਵੀ ਰੇਟ ਆਪਾਂ ਉਹ ਹਿਸਾਬ ਜੇ ਨਾਲ ਕਰਾਂਗੇ ਵੀ ਆਪਾਂ ਕਹਿੰਦੇ ਵੀ 3 ਲੱਖ ਦੀ ਮੰਨ ਲਾ ਵੀ 3.5 ਨਹੀਂ।
ਠੀਕ ਹੈ ਵੀ। ਅੱਛਾ ਠੀਕ ਹੈ।
ਵੀ 2.80 ਦੀ ਮੱਝ ਇਹ ਦੇਣੀ ਆ।
ਅੱਛਾ, 2,80,000 ਦੀ ਦੇਣੀ ਹੈ।
ਹਾਂ, 2.80 ਦੀ ਦੇਣੀ ਹੈਗੀ ਇਹਨਾਂ ਨੇ। ਵੀ ਉਹ 'ਚੋਂ ਛੋਟ ਛੱਪਾ ਹੋ ਜਾਊਗਾ।
ਠੀਕ ਹੈ ਗੱਲ। ਠੀਕ ਹੈ।
ਹਾਂ।
ਨਹੀਂ ਚਲੋ ਬਹੁਤ ਵਧੀਆ ਗੱਲ ਆ ਜਿਹੜਾ ਰੇਟ ਹੋ ਗਿਆ। ਬਾਕੀ ਇਹ ਗੱਲ ਜਿਵੇਂ ਮਾਤਾ ਕਹੀ ਭਈ ਜੇ ਸਾਡੀ ਮੌਕੇ ਤੇ ਅਸੀਂ ਰੇਟ ਬਦਲ ਵੀ ਸਕਦੇ ਹਾਂ।
ਹਾਂ, ਮੌਕੇ ਤੇ ਉਹ ਹੋ ਜਾਂਦਾ ਵੀ ਮੱਝ ਤੇ ਹੁਣ ਕੱਚੀ ਆ ਨਾ, ਕੱਚੀ ਚੀਜ਼ ਦਾ ਤਾਂ ਕੋਈ ਪਤਾ ਨਹੀਂ ਲੱਗਦਾ ਵੀ ਹੁਣ ਹਫ਼ਤੇ ਨੇ ਉਹਨੂੰ ਕੀ ਰੰਗ ਫੜਨਾਗਾ।
ਸਾਡੀ ਚੀਜ਼ ਹੈ। ਹਾਂ, ਨਹੀਂ ਰੰਗ ਵਧੀਆ ਹੀ ਫੜੂ, ਤੈਨੂੰ ਮੈਂ ਦੱਸਾਂ ਗੱਲ।
ਹਾਂ,
ਹਾਂ, ਤੇ ਨੰਬਰ ਕਿਹੜਾ ਦੇਂਗਾ? ਮੈਂ ਕਹਿੰਦਾ ਨੰਬਰ ਜਿਹੜਾ ਹੈਗਾ ਉਹ ਦੱਸ ਕੇ ਤੂੰ ਕਿਹੜਾ ਆਪਦੇ ਬੋਲ ਦੇ।
ਨੰਬਰ ਆਪਾਂ ਬੋਲਦੇ ਆ 87290 34605।
ਹਾਂ, 87290 34605।
ਹਾਂ
ਤੇ ਜਿਹੜੇ ਘਰੇ ਖੜਾ ਹੈ ਵੀ ਤੇਰੀ ਭੂਆ ਹੀ ਹੈ ਕਿ ਸਾਡੀ, ਹਨਾ ਕਿ ਨਹੀਂ?
ਹਾਂ, ਭੂਆ ਆਪਣੀ ਸਕੀ ਭੂਆ, ਕੋਈ ਉਹ ਨਹੀਂ ਹੈਗਾ ਨਾ। ਹਾਂ ਹਾਂ,
ਹਾਂ, ਭੂਆ ਹੀ ਹੈ, ਕਿਤੇ ਐਵੇਂ ਆਖੀ ਗਈ ਵੀ ਹਾਂ ਠੀਕ ਹੈ ਨਾ ਗੱਲ। ਨਹੀਂ, ਬਹੁਤ ਬਹੁਤ ਧੰਨਵਾਦ ਤੇਰਾ। ਬਾਕੀ ਸਪੋਰਟ
ਕੋਈ ਉਹ ਨਹੀਂ ਹੈਗੀ ਵੀ ਮੱਝ 'ਚ ਕਣਮੀਨ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ ਵੀ ਜਮਾ ਘਰੇਲੂ ਮੱਝ ਆ ਵੀ ਕੋਈ ਵਪਾਰੀ ਕੋਲੇ ਕੋਈ ਟੀਕੇ ਨਹੀਂ ਲੱਗੇ, ਜਿਹੜਾ ਨੈਚੁਰਲ ਚੱਡਾ ਬਣਿਆ ਹੋਇਆ, ਕੋਈ ਬੈਟ ਮੈਚ ਨਹੀਂ ਦਿੱਤਾ ਹੋਇਆ ਇਹਨੂੰ, ਕੋਈ ਉਹ ਨਹੀਂ।
ਠੀਕ ਹੈ, ਠੀਕ ਹੈ ਗੱਲ। ਨਹੀਂ ਮੰਨ ਸਕਦੇ ਹਾਂ ਅਸੀਂ ਤਾਂ, ਮੰਨਦੇ ਆਂਗੇ, ਕਿਉਂਕਿ ਦੇਖ ਸਾਫ ਸੁਥਰੀ ਗੱਲ ਕਰੀਦਾ ਬਾਹਲਾ ਸੌਖਾ।
ਉਹ ਤਾਂ ਵੀ ਫਰਕ ਪੈਂਦਾ ਹੀ ਪੈਂਦਾ ਗਾ।
ਹਾਂ
ਕਿ ਘਰੇਲੂ ਮੱਝ ਦਾ ਇੱਕ ਵਪਾਰੀ ਕੋਲੇ ਮੱਗ ਜੋ ਟੀਕੇ ਲਾ ਕੇ ਸੌ ਕੁਛ ਕਰਦੇ ਨੇ ਉਹਦਾ, ਸੋ ਤੁਹਾਨੂੰ ਵੀ ਪਤਾ ਹੀ ਹੈ ਆਉਂਦੇ ਜਾਂਦੇ ਰੋਜ਼।
ਚਲੋ ਉਹ ਅੱਡੋ ਅੱਡ ਖੇਡ ਆ। ਤੇ ਲੋ ਵੀ ਇਹ ਸੀ ਬਾਈ ਹਰਦੀਪ, ਤੇ ਜਮਾਂ ਜਿਵੇਂ ਨਾਰਮਲ ਮੱਝ ਤਿਆਰ ਹੋਈ ਹੈ ਜਿਹੜੀ ਤੁਹਾਡੇ ਸਾਹਮਣੇ ਆਪਾਂ ਦਿਖਾਈ ਆ। ਤੇ ਕਿਵੇਂ ਲੱਗੀ ਮੱਝ ਦੱਸਿਓ ਜਰੂਰ। ਬਾਕੀ ਤਸੱਲੀ ਜਿਹੜੀ ਹੈਗੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ। ਬਾਕੀ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੱਝ ਜਿਹੜੀ ਹੈਗੀ ਹੈ ਨਾ ਵਾਕਈ ਚੰਗੀ ਆ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਨ।